ਵਾਹਿਗੁਰੂ ਜੀ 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 ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ ਮੇਰਾ ਨਾਮ ਤੇਰਾ ਨਾਮ ਸੁਖਦਰ ਸਿੰਘ ਜੀ ਜਿਹੜਿਆ ਨਿਸ਼ਾਨ ਸਾਹਿਬ ਦੀ ਸੇਵਾ ਕਰਨ ਦੀ ਕਰਦੇ ਸ੍ਰੀ ਦਾਲਾਤਾ ਸਾਹਿਬ ਦੇ ਹੁਕਮ ਅਨੁਸਾਰ ਕਿਉਂ ਨਿਸ਼ਾਨ ਸਾਹਿਬ ਨੂੰ ਚੜਾਉਣ ਪਸੰਦੀ ਰੰਗ ਚੜਾਉਣ ਬਾਰੇ ਹੁਕਮ ਹੋਇਆ ਸੀ ਉਹਜੇ ਹੁਕਮ ਦੇ ਅਨੁਸਾਰ ਮੈਨੇਜਰ ਜੀ ਦਰਵਾਸਾ ਦੇ ਸਹਿਯੋਗ ਦੇ ਨਾਲ ਨਿਸ਼ਾਨ ਸਾਹਿਬ ਚੜਾਉਣ ਦੀ ਰਮਤਾ ਕੀ ਕੀਤੀ ਗਿਆ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿਨੇ ਵੀ ਸਬੰਧਤ ਗੁਰਦੁਆਰਾ ਸਾਹਿਬਾਂ ਨਾਲ ਉਹਨਾਂ ਦੀ ਪਸੰਦੀ ਰੰਗ ਦੇ ਖੋਲੇ ਚੜਾਈ ਨਾਲ ਦੇਵਾਏ ਗੁੱਤੀ ਕਸਾਲਾ ਵਾਏ ਗੁੱਤੀ ਬਣ ਹਰੇ ਗੁੱਤ ਵਾਲੇ ਤੇ ਕਿੰਨੀ ਕਿੰਨੇ ਬਸਤੀ ਹਾਂ ਹਾਂਜੀ ਦੋ ਸ਼੍ਰੀ ਦਰਬਾਰ ਸਾਹਿਬ ਨਾਲ ਸਬੰਧਤ ਗੁਰਦੁਆਰਾ ਸਾਹਿਬਾਂ ਨਾਲ ਉਹਨਾਂ ਵਿੱਚ ਸਾਰੇ ਨੂੰ ਕੋਈ ਖਸਬੀ ਰੰਗ ਦੇ ਜੋ ਮੈਂਜਾ ਸਾਹਿਬ ਦਾ ਆਰਡਰ ਮੁਤਾਬਕ ਚੇਂਜ ਕੀਤਾ ਜਾਵੇ ਬਤੇ ਜਾਣਗੇ ਸ਼੍ਰੀ ਦਰਬਾਰ ਸਾਹਿਬ 'ਚ ਜਿਹੜੇ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਜਾਂਦੇ ਰੰਗ ਬਦਲੇ ਗਏ ਆ ਕਿੰਨੇ ਨਿਸ਼ਾਨ ਸਾਹਿਬ ਦੇ ਰੰਗ ਬਦਲੇ ਗਏ ਤੇ ਕੀ ਖਾਨਾ ਵਾਹਿਗੁਰੂ ਜੀ ਕਾਲਸਾ ਵਾਹਿਗੁਰੂ ਜੀ ਦੇ ਪਤੇ ਰੱਖਵਾ ਗੁਰਦਾਸਾਹ ਬਾਣ ਵਿਖੇ ਜਿਹੜੇ ਨਿਸ਼ਾਨ ਸਾਹਿਬ ਚੜਾਈ ਜਾਂਦੇ ਉਹਨਾਂ ਦੇ ਰੰਗ 'ਚ ਥੋੜਾ ਥੋੜਾ ਫਰਕ ਆ ਰਿਹਾ ਸੀ ਉਸ ਲਗਾਤਾਰਤਾ ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਪਸੰਤੀ ਰੰਗ ਸੀ ਉਹ ਜਿਆਦਾ ਲਾਲ ਪਹਾ ਮਾਰਦਾ ਇਸ ਜੀ ਨੂੰ ਕੋਈ ਪਗਵਾਰਾ ਕਹਿ ਜਾਂਦਾ ਸੀ ਜੀ ਕੋਈ ਕਿਸੇ ਤਰ੍ਹਾਂ ਦਾ ਰੰਗ ਕਹਿ ਸਕਦਾ ਸਿੰਘ ਸਾਹਿਬ ਵੱਲੋਂ ਹੋਏ ਹਦੇਸ਼ ਅਨੁਸਾਰ ਅਸੀਂ ਸਮੂਹ ਗੁਰਦਰਾ ਸਾਹਿਬ ਆਡ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼ਰੌਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਦੇ ਅੱਥ ਗੁਰਦਰਾ ਆਉਂਦੇ ਨੇ ਉਹਨਾਂ ਵਿੱਚ ਕੇਸਰੀ ਪਸੰਤੀ ਰੰਗ ਦਾ ਜਿਹੜਾ ਥੋੜਾ ਸਾਹ ਰਹਿ ਜਾਵੇ 냥 ਸਿੰਘ ਸਾਹਿਬ ਦਾ ਨਿਸ਼ਾਨ ਕਿਉਂਕਿ ਉਹ ਸਰਮਈ ਚੜਾਉਂਦੇ ਨੇ ਇਸ ਕਰਕੇ ਬਸੰਤੀ ਤੇ ਸਰਮਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਚੜਾਏ ਜਾਂਦੇ ਨੇ ਸਿੰਘ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦੇ ਆ ਅਸੀਂ ਸਮੂਹ ਗੁਰਦੁਆਸਾ ਸਰੋਂ ਸਕੂਤਰ ਜਾਰੀ ਕੀਤਾ ਅਸੀਂ ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਆ ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦੇ ਆ ਅਸੀਂ ਗੁਰਦੁਆਰਾ ਸਾਹਿਬ ਆਣੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰੂਤਰਾ ਸਾਹਿਬ ਆਦੇ ਨਿਸ਼ਾਨ ਸਾਹਿਬ ਨੇ ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ ਇਹ ਕਿਉਂਕਿ ਅਕਾਲ ਤਖਤ ਦੇ ਜਹਦਾਦਾ ਦਾ ਹੁਕਮ ਮੰਨਣਾ ਹਰ ਸਿੱਖ ਦਾ ਫਰਜ਼ ਆ ਤੇ ਸਾਡਾ ਵੀ ਫਰਜ਼ ਆ ਕਿ ਅਕਾਲ ਤਖਤ ਸਾਹਿਬ ਦੇ ਜਹਦਾਦਾ ਦਾ ਹੁਕਮ ਮੰਨਿਆ ਜਾਵੇ ਅਸੀਂ ਉਸ ਹੁਕਮ ਨੂੰ ਮੰਨਦੇ ਆਂ ਆ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰਾਇਆ ਠੀਕ ਹੈ ਧੰਨਵਾਦ ਜੀ